ਬਲਦੀ ਮਿਸਾਲ ਭਾਗ ਅਖੀਰਲਾ, ਲੇਖਕ ਬਲਵਿੰਦਰ ਸਿੰਘ ਭੁੱਲਰ ਜੀ। ਵੇਖ ਮਾਤਾ, ਇਹ ਸੰਘਰਸ਼ ਤਾਂ ਲੰਬਾ ਚੱਲਣ ਵਾਲਾ ਹੈ। ਤੂੰ ਆਪਣਾ ਇਲਾਜ ਕਰਵਾ ਕੇ 2-4 ਦਿਨਾਂ ਬਾਅਦ ਫੇਰ ਆ ਜਾਵੀਂ। ਇੱਕ ਵਾਰ ਹਸਪਤਾਲ ਜ਼ਰੂਰ ਚੱਲ। ਕਿਸਾਨ ਆਗੂ ਬਲਦੇਵ ਸਿੰਘ ਨੇ ਮਸ਼ਵਰਾ ਦਿੱਤਾ। ਪ੍ਰਧਾਨ ਜੀ, ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਛਕਿਆ ਹੈ। ਸਾਡੇ ਗੁਰੂ ਨੇ ਤਾਂ ਸਾਰਾ ਪਰਿਵਾਰ ਵਾਰ ਕੇ ਇੱਕ ਕਦਮ ਵੀ ਪਿੱਛੇ ਨਹੀਂ ਕੀਤਾ। ਇਤਿਹਾਸ ਦੱਸਦਾ ਹੈ ਕਿ ਚਮਕੌਰ ਸਾਹਿਬ ਦੀ ਜੰਗ ਸਮੇਂ ਸ਼ਹੀਦ ਹੋਏ ਪਏ ਸਾਹਿਬਜ਼ਾਦਿਆਂ ਨੂੰ ਸੰਸਕਾਰ ਲਈ ਵੀ ਸਿੰਘਾਂ ਕੋਲ ਛੱਡ ਕੇ ਤੁਰ ਗਏ ਸਨ, ਪਰ ਲੜਾਈ ਨਹੀਂ ਛੱਡੀ। ਸਰੀਰਕ ਦੁੱਖ ਤਾਂ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਹਨ। ਮੈਂ ਹੱਕ ਹਾਸਲ ਕਰੇ ਬਗੈਰ ਪਿੱਛੇ ਨਹੀਂ ਹਟਾਂਗੀ, ਅਜਮੇਰ ਕੌਰ ਨੇ ਸਪਸ਼ਟ ਕੀਤਾ। ਸੁਬਹ ਹੋਣ ਵਾਲੀ ਸੀ। ਗੁਰਦੁਆਰਾ ਸਾਹਿਬ ਤੋਂ ਵਾਹਿਗੁਰੂ ਦਾ ਜਾਪ ਸ਼ੁਰੂ ਹੋਇਆ। ਅਜਮੇਰ ਕੌਰ ਉੱਠੀ ਤੇ ਗੁੱਟ 'ਚੋਂ ਮਾਲਾ ਕੱਢੀ ਹੀ ਸੀ ਕਿ ਇੱਕ ਪਾਸੇ ਨੂੰ ਲੁੜਕ ਗਈ। ਨਾਲ ਦੀਆਂ ਬੀਬੀਆਂ ਨੇ ਸੰਭਾਲਣ ਦਾ ਯਤਨ ਕੀਤਾ, ਰੌਲਾ ਪੈ ਗਿਆ, ਪਰ ਰੌਲਾ ਵਿਅਰਥ ਸੀ। ਅਜਮੇਰ ਕੌਰ ਸੰਘਰਸ਼ ਕਰਦੀ ਹੋਈ ਪ੍ਰਾਣ ਤਿਆਗ ਗਈ ਸੀ। ਉਹ ਕਿਸਾਨੀ ਸੰਘਰਸ਼ ਲਈ ਸ਼ਹੀਦ ਹੋ ਚੁੱਕੀ ਸੀ। ਮ੍ਰਿਤਕ ਦੇਹ ਤੇ ਝੰਡਾ ਪਾਇਆ ਗਿਆ ਤੇ ਮ੍ਰਿਤਕ ਦੇਹ ਨੂੰ ਪੂਰੇ ਸਤਿਕਾਰ ਨਾਲ ਉੱਥੇ ਬਣਾਈ ਹੋਈ ਸਟੇਜ ਤੇ ਲਿਆ ਰੱਖਿਆ। ਸੰਘਰਸ਼ੀਲ ਮਰਦਾਂ ਔਰਤਾਂ ਨੇ ਉਸ ਦੇ ਅੰਤਮ ਦਰਸ਼ਨ ਕੀਤੇ, ਉਸ ਦੀ ਕੁਰਬਾਨੀ ਮੂਹਰੇ ਸਿਰ ਝੁਕਾਇਆ। ਇਸ ਉਪਰੰਤ ਕੁਝ ਗੱਡੀਆਂ ਦੇ ਕਾਫਲੇ ਨਾਲ ਉਸ ਦੀ ਮ੍ਰਿਤਕ ਦੇਹ ਨੂੰ ਉਸ ਦੇ ਜੱਦੀ ਪਿੰਡ ਲਿਆਂਦਾ ਗਿਆ। ਇਲਾਕੇ ਦੀ ਹਰ ਹੱਟੀ ਭੱਠੀ, ਗਲੀ ਕੂਚੇ 'ਚ ਅਜਮੇਰ ਕੌਰ ਦੀ ਸ਼ਹੀਦੀ ਦੀ ਚਰਚਾ ਹੋ ਰਹੀ ਸੀ। ਲੋਕ ਵੱਡੀ ਗਿਣਤੀ ਵਿੱਚ ਉਸ ਦੇ ਘਰ ਪਹੁੰਚ ਰਹੇ ਸਨ। ਪਿੰਡ ਵਾਲੇ ਜਿੱਥੇ ਲੋਕ ਸ਼ੋਕ ਵਿੱਚ ਸਨ, ਉੱਥੇ ਉਹਨਾਂ ਇਸ ਦੁੱਖ ਦੀ ਘੜੀ ਨੂੰ ਮਹਿਸੂਸ ਕਰਦਿਆਂ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ। ਗੁਰਦੁਆਰਾ ਸਾਹਿਬ ਵਿੱਚ ਚਾਹ ਤੇ ਪ੍ਰਸ਼ਾਦੇ ਦੇ ਲੰਗਰ ਤਿਆਰ ਹੋਣ ਲੱਗੇ। ਸ਼ਮਸ਼ਾਨ ਘਾਟ ਵਿੱਚ ਸੰਸਕਾਰ ਦੀ ਤਿਆਰੀ ਸ਼ੁਰੂ ਹੋ ਗਈ। ਦੁਪਹਿਰ ਬਾਅਦ ਮ੍ਰਿਤਕ ਦੇਹ ਨੂੰ ਪਹਿਲਾਂ ਗੁਰਦੁਆਰਾ ਸਾਹਿਬ ਦੇ ਪ੍ਰਵੇਸ਼ ਦੁਆਰ ਤੇ ਲਿਆਂਦਾ ਗਿਆ। ਉੱਥੋਂ ਜੈਕਾਰਿਆਂ ਤੇ ਨਾਅਰਿਆਂ ਨਾਲ ਉਸ ਨੂੰ ਅੰਤਿਮ ਵਿਦਾਇਗੀ ਦੇਣ ਲਈ ਸ਼ਮਸ਼ਾਨ ਘਾਟ ਪਹੁੰਚੇ। ਮ੍ਰਿਤਕ ਦੇਹ ਨੂੰ ਚਿਖਾ ਤੇ ਰੱਖਿਆ। ਅਜਮੇਰ ਕੌਰ ਦੇ ਪੁੱਤਰ ਬਲਵੀਰ ਸਿੰਘ ਨੇ ਅਗਨੀ ਵਿਖਾਈ। ਅੱਗ ਦੀਆਂ ਲਾਟਾਂ ਉੱਠੀਆਂ। ਪੈਰਾਂ ਵੱਲ ਖੜ੍ਹੀ ਮਹਿੰਦਰ ਦੇ ਚਿਹਰੇ ਤੇ ਹਾਵ ਭਾਵ ਬਦਲਣ ਲੱਗੇ। ਉਸ ਨੇ ਸਿਵੇ 'ਚੋਂ ਬਲਦੀ ਲੱਕੜੀ ਚੁੱਕੀ ਤੇ ਹੱਥ ਵਿੱਚ ਫੜੀ। ਬਾਂਹ ਉੱਚੀ ਕਰਦਿਆਂ ਐਲਾਨ ਕੀਤਾ, ਇਹ ਚਿਤਾ ਦੀ ਲੱਕੜੀ ਨਹੀਂ, ਇਹ ਬਲਦੀ ਮਿਸਾਲ ਹੈ ਜੋ ਅਜਮੇਰ ਕੌਰ ਨੇ ਮੈਨੂੰ ਫੜਾ ਦਿੱਤੀ ਹੈ। ਮੈਂ ਲੋਕ ਹੱਕਾਂ ਲਈ ਲੜੇ ਜਾ ਰਹੇ ਸੰਘਰਸ਼ਾਂ ਦੀ ਪ੍ਰਾਪਤੀ ਲਈ ਇਹ ਮਿਸਾਲ ਲੈ ਕੇ ਅੱਗੇ ਵਧਦੀ ਰਹਾਂਗੀ। ਉਹ ਸ਼ਮਸ਼ਾਨ ਘਾਟ ਦੇ ਚੱਕਰ ਲਾਉਣ ਲੱਗੀ ਤੇ ਉੱਥੇ ਹਜ਼ਾਰਾਂ ਲੋਕਾਂ ਨੇ "ਅਜਮੇਰ ਕੁਰੇ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ" ਦੇ ਆਕਾਸ਼ ਗੁੰਜਾਊ ਨਾਅਰਿਆਂ ਨਾਲ ਕਿਸਾਨ ਸੰਘਰਸ਼ ਦੀ ਸ਼ਹੀਦ ਨੂੰ ਵਿਦਾਇਗੀ ਦਿੰਦਿਆਂ ਮਹਿੰਦਰ ਕੌਰ ਦੇ ਨਾਲ ਸੰਘਰਸ਼ਾਂ ਵਿੱਚ ਸ਼ਾਮਲ ਹੋਣ ਦਾ ਵਿਸ਼ਵਾਸ ਦਿਵਾਇਆ। ਬਲਵਿੰਦਰ ਸਿੰਘ ਭੁੱਲਰ ਦੀ ਇਹ ਰਚਨਾ ਬਲਦੀ ਮਿਸਾਲ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਇਸ ਬਾਰੇ ਆਪਣੇ ਵੱਧ ਤੋਂ ਵੱਧ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਸੁਣਨ ਲਈ ਧੰਨਵਾਦ ਜੀ।